ਲਓ ਜੀ, ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਪ੍ਰੋਫੈਸਰ ਮੋਹਨ ਸਿੰਘ ਜੀ ਖਾਲਸਾ ਕਾਲਜ ਅੰਮ੍ਰਿਤਸਰ ਤੋਂ ਰਿਟਾਇਰ ਹੋਏ। ਉਹਨਾਂ ਦਾ ਇੱਕ ਦਿਨ ਮੈਸੇਜ ਆਇਆ ਵੀ ਇਸ ਤੇ ਵੀ ਵੀਡੀਓ ਬਣਾਓ। ਉਹਨਾਂ ਦੀ ਉਮਰ ਇਸ ਵੇਲੇ 88 ਸਾਲ ਦੀ ਹੈ, ਤੁਸੀਂ ਦੇਖੋ। ਤੇ ਉਹ ਵੀ ਗਾਈਡ ਕਰਦੇ ਆ ਸਾਨੂੰ ਸਮੇਂ-ਸਮੇਂ ਤੇ, ਧੰਨਵਾਦੀ ਹਾਂ ਅਸੀਂ ਉਹਨਾਂ ਦੇ। ਉਹ ਕਹਿੰਦੇ ਬਲਾਈਂਡ ਸਪੌਟ ਤੇ ਬਣਾਓ। ਤਾਂ ਬਲਾਈਂਡ ਸਪੌਟ ਤੁਹਾਨੂੰ ਅੱਜ ਦੱਸ ਰਹੇ ਹਾਂ ਵੀ ਇੱਕ ਅੱਖ ਦੇ ਪਿੱਛੇ ਰੈਟੀਨਾ, ਰੈਟੀਨਾ ਦੇ ਉੱਤੇ ਇਮੇਜ ਜਿੱਥੇ ਬਣਦੇ ਆ, ਉੱਥੇ ਇੱਕ ਬਿੰਦੂ ਇਹੋ ਜਿਹਾ ਵੀ ਹੁੰਦਾ ਹੈ ਜਿਹਨੂੰ ਅਸੀਂ ਬਲਾਈਂਡ ਸਪੌਟ ਕਿਹਾ ਵਿਗਿਆਨੀਆਂ ਨੇ। ਤਾਂ ਉਸ ਦੇ ਉੱਤੇ ਜੇ ਜਾ ਕੇ ਕਿਸੇ ਵੀ ਵਸਤੂ ਦਾ ਪ੍ਰਤੀਬਿੰਬ, ਇਮੇਜ ਬਣੂਗਾ ਨਾ, ਤਾਂ ਉਹ ਸਾਨੂੰ ਦਿਖਣਾ ਬੰਦ ਹੋ ਜਾਂਦਾ। ਤਾਂ ਤੁਸੀਂ ਆਪਣਾ ਬਲਾਈਂਡ ਸਪੌਟ ਤੁਹਾਡੀ ਅੱਖ ਦਾ ਚੈੱਕ ਕਿਵੇਂ ਕਰਨਾ ਹੈ? ਤਾਂ ਇੱਕ ਇਹ ਤੁਸੀਂ ਸਟ੍ਰਿਪ ਲੈ ਲਓ ਇਸ ਤਰ੍ਹਾਂ ਦੀ। ਹੁਣ ਇਸ ਸਟ੍ਰਿਪ ਦੇ ਉੱਤੇ ਤੁਸੀਂ ਦੋ ਡਾਟਸ ਲਗਾ ਲਓ, ਇੱਕ ਡਾਟ ਇੱਧਰ ਲਗਾ ਲਓ ਤੇ ਇੱਕ ਡਾਟ ਇੱਧਰ ਲਗਾ ਲਓ। ਤਾਂ ਤੁਸੀਂ ਕਿੰਨੇ ਡਾਟ ਲਗਾਤੇ ਹੋਏ ਆ? ਦੋ ਡਾਟ ਲਗਾਤੇ ਹੋਏ ਆ, ਦੇਖੋ। ਤਾਂ ਹੁਣ ਇਸ ਨੂੰ ਕਰਨਾ ਕਿਵੇਂ ਹੈ, ਇਹ ਸਮਝੋ। ਇੱਥੋਂ ਤੁਸੀਂ ਅੱਖ ਦੇ ਨੇੜੇ ਲਿਆਉਣਾ ਸ਼ੁਰੂ ਕਰੋ। ਹੁਣ ਦੋ ਅੱਖਾਂ ਨਾਲ ਨਹੀਂ, ਇੱਕ ਅੱਖ ਬੰਦ ਕਰੋ, ਇਹਨੂੰ ਇੱਥੇ ਲੈ ਕੇ ਆਓ ਨੇੜੇ, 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 ਨੇੜੇ ਆਓ। ਬਸ ਜਦੋਂ ਤੁਸੀਂ ਆਪਣੀ ਅੱਖ ਤੋਂ 25 ਸੈਂਟੀਮੀਟਰ ਦੂਰ ਤੇ ਇਹਨੂੰ ਦੇਖੋਗੇ ਨਾ, ਤੁਹਾਨੂੰ ਸਟ੍ਰਿਪ ਪੂਰੀ ਨਜ਼ਰ ਆ ਰਹੀ ਹੋਊਗੀ, ਪਰ ਆਹ ਇੱਕ ਬਿੰਦੂ ਗਾਇਬ ਹੋ ਜਾਊਗਾ। ਤਾਂ ਇਸ ਨੂੰ ਕਿਹਾ ਗਿਆ ਵੀ ਉਸ ਪੁਆਇੰਟ ਦਾ, ਉਸ ਬਿੰਦੂ ਦਾ ਹੁਣ ਇਮੇਜ ਹੈ ਜਿਹੜਾ, ਉਹ ਤੁਹਾਡੇ ਬਲਾਈਂਡ ਸਪੌਟ ਤੇ ਬਣਨ ਲੱਗ ਗਿਆ। ਫਿਰ ਦੁਬਾਰਾ ਦੇਖ ਲਓ, ਇੱਥੇ ਦੋ ਡਾਟ ਲਗਾ ਕੇ ਇੱਕ ਅੱਖ ਬੰਦ ਕਰ ਲਓ, ਇਸ ਨੂੰ ਨੇੜੇ ਲਿਆਉਣਾ ਸ਼ੁਰੂ ਕਰੋ ਤੇ ਜਦੋਂ ਤੁਸੀਂ ਨੇੜੇ ਲਿਆਓਗੇ ਤਾਂ ਤੁਸੀਂ ਦੇਖੋਗੇ ਵੀ ਜਦੋਂ ਤੁਸੀਂ ਇੱਥੇ ਕੁ ਆਏ ਤਾਂ ਉਹ ਬਿੰਦੂ ਹੈ ਜਿਹੜਾ ਤੁਹਾਡਾ, ਉਹ ਦਿਖਣਾ ਬੰਦ ਹੋ ਗਿਆ। ਚਾਹੇ ਇਸ ਅੱਖ ਨਾਲ ਕਰ ਲਓ, ਕੋਈ ਦਿੱਕਤ ਨਹੀਂ ਹੈ। ਇਸ ਅੱਖ ਨਾਲ ਇਸ ਤਰ੍ਹਾਂ ਕਰੋ, ਲਿਆਓ, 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 ਓ ਦੇਖੋ ਕਰਕੇ, ਸਭ ਤੋਂ ਸੌਖਾ ਕੰਮ।